ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ, ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਰੱਜ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਰੱਜ ਕੇ ਪਿੱਟੋ ਹਾਏ ਹਾਏ, ਹਾਏ ਹਾਏ, ਹਾਏ ਹਾਏ ਹਾਏ। ਟਰਾਂਸਪੋਰਟ ਮੰਤਰੀ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਜ ਹਾਏ ਹਾਏ ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਨਾਲ ਕਈ ਵਾਅਦੇ ਕੀਤੇ ਗਏ ਸਨ, ਪਰ ਹੁਣ ਪੰਜਾਬ ਸਰਕਾਰ ਵੱਲੋਂ ਵਾਅਦੇ ਤੋੜਨ ਦੇ ਚਲਦੇ ਮੁਲਾਜ਼ਮ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਕਰ ਰਹੇ ਹਨ। ਇਸ ਕਾਰਨ ਪਨਬੱਸ ਅਤੇ ਪੀਆਰਟੀਸੀ ਰੋਡਵੇਜ਼ ਦੇ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਤਿੰਨ ਦਿਨਾਂ ਲਈ ਆਵਾਜਾਈ ਠੱਪ ਕਰ ਦਿੱਤੀ ਗਈ ਅਤੇ ਪਠਾਨਕੋਟ ਡਿਪੂ ਦੇ ਬਾਹਰ ਧਰਨਾ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਸਰਕਾਰ ਵਿਰੁੱਧ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਅਤੇ ਐਲਾਨ ਕੀਤਾ ਗਿਆ ਕਿ ਅੱਜ ਤੋਂ ਨੌਂ, ਦਸ ਅਤੇ ਗਿਆਰਾਂ ਤਰੀਕ ਨੂੰ ਵਿਭਾਗ ਦੇ ਠੇਕਾ ਕਰਮਚਾਰੀ ਸੜਕਾਂ ਜਾਮ ਕਰ ਰਹੇ ਹਨ ਅਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਵੀ ਵਿਰੋਧ ਪ੍ਰਦਰਸ਼ਨ ਕਰਨਗੇ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਨੇ ਠੇਕਾ ਕਰਮਚਾਰੀਆਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕੀਤੇ, ਜਿਸ ਕਾਰਨ ਉਹ ਤਿੰਨ ਦਿਨਾਂ ਲਈ ਬੱਸਾਂ ਦਾ ਚੱਕਾ ਜਾਮ ਕਰ ਰਹੇ ਹਨ ਅਤੇ ਵਿਰੋਧ ਪ੍ਰਦਰਸ਼ਨ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਪਿੱਛੇ ਨਹੀਂ ਹਟਣਗੇ ਅਤੇ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੇ ਵੀ ਧਰਨਾ ਦਿੱਤਾ ਜਾਏਗਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਭਾਈ, ਇੱਕ ਵਾਰ ਮੁੜ ਸੰਘਰਸ਼ ਦੇ ਉੱਤੇ ਉਤਰੇ ਨੇ, ਪਨਬੱਸ ਤੇ ਆਪਣੇ ਪੀਆਰਟੀਸੀ ਦੇ ਕੰਮ ਜਿਹੜੇ ਆ, ਕੀ ਵਜ੍ਹਾ?
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ। ਤੁਹਾਡੇ ਮਾਧਿਅਮ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲੰਮੇ ਸਮੇਂ ਤੋਂ ਜਿਹੜੀਆਂ ਸਰਕਾਰ ਦੀਆਂ ਸਾਡੀਆਂ ਮੰਗੀਆਂ ਅ, ਮੰਗਾਂ ਲਟਕਦੀਆਂ ਆ ਰਹੀਆਂ ਸਰਕਾਰ ਵੱਲ, ਸਰਕਾਰ ਨਾਲ ਵਾਰ-ਵਾਰ ਮੀਟਿੰਗਾਂ ਹੋਣ ਤੇ ਸਰਕਾਰ ਇੱਕੋ ਗੱਲ ਕਹਿੰਦੀ ਆ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਜਾਇਜ਼ ਨੇ, ਤੇ ਜੇ ਮੰਗਾਂ ਜਾਇਜ਼ ਨੇ ਤੇ ਫਿਰ ਕਰਨੀਆਂ ਕਿਹਨੇ ਨੇ? ਉਹ ਤਾਂ ਸਰਕਾਰ ਦਾ ਫਰਜ਼ ਬਣਦਾ। ਸਰਕਾਰ ਜਦੋਂ ਵੀ ਮੀਟਿੰਗ ਹੁੰਦੀ ਆ, ਅੱਜ ਕੱਲ੍ਹ ਅੱਜ ਕੱਲ੍ਹ ਕਰਕੇ ਸਾਨੂੰ ਅਗਲੀ ਮੀਟਿੰਗ ਪਾ ਦਿੰਦੀ। ਹੁਣ ਉਸ ਮੀਟਿੰਗਾਂ ਤੋਂ ਅੱਕੇ ਹੋਏ ਅੱਜ ਅਸੀਂ ਨੌਂ, ਦਸ ਤੇ ਗਿਆਰਾਂ ਦੇ ਦੀ ਹੜਤਾਲ ਤੇ ਬੈਠੇ ਹਾਂ, ਜਿੱਥੇ ਪੰਜਾਬ ਰੋਡਵੇਜ਼ ਤੇ ਪੀਆਰ ਦਾ ਸਮੁੱਚਾ ਕੰਮ ਅੱਜ ਹੜਤਾਲ ਤੇ ਹੈ ਜੀ।
ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਨੇ ਤੇ ਲੱਗ ਰਹੀਆਂ?
ਪਹਿਲੀ ਮੰਗ ਤੇ ਸਾਡੀ ਤਾਂ ਮੁੱਖ ਮੰਤਰੀ ਪੰਜਾਬ ਨਾਲ ਅਮ, ਮੈਂ ਪਹਿਲਾਂ ਵੀ ਮੀਟਿੰਗ ਹੋਈ ਸੀ ਜਲੰਧਰ ਵਿਖੇ, ਉਹਦੇ 'ਚ ਪਹਿਲੀ ਮੰਗ ਇਹ ਸੀ ਵੀ ਜਿਹੜੇ ਆਊਟ ਕੰਟਰੈਕਟ ਵਾਲੇ ਮੁਲਾਜ਼ਮ ਆ ਉਹ ਰੈਗੂਲਰ ਕੀਤੇ ਜਾਣ, ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਜਿਹੜੇ ਸਾਡੇ ਮੁਲਾਜ਼ਮ ਨਜਾਇਜ਼ ਕੰਡੀਸ਼ਨਾਂ ਲਾ ਕੇ ਘੱਟ ਤਨਖਾਹਾਂ ਤੇ ਉਦੋਂ ਹੁੰਦੇ ਸੀ, ਉਹਨਾਂ ਨੂੰ ਕੱਢਿਆ ਗਿਆ, ਉਹ ਬਹਾਲ ਕੀਤੇ ਜਾਣ। ਜਿਹੜੀ ਕਿਲੋਮੀਟਰ ਬੱਸਾਂ ਉਹ ਨਾ ਪਾਈਆਂ ਜਾਣ, ਵਿਭਾਗ ਦੀਆਂ ਬੱਸਾਂ ਪਾਈਆਂ ਜਾਣ।
ਔਰ ਜਿਹੜੇ ਸਾਡੇ ਸਾਥੀ ਡੈਥ ਹੋ ਗਈ ਜਿਹਨਾਂ ਸਾਥੀਆਂ ਦੀ, ਉਹਨਾਂ ਸਾਥੀਆਂ ਨੂੰ ਕੋਈ ਨੌਕਰੀ ਦਾ ਕੋਈ ਪਿੱਛਾ ਜਾਣਾ ਦੀ ਪੈਨਸ਼ਨ ਲੱਗਣੀ ਆ, ਉਹਨਾਂ ਦਾ ਇੱਕ ਲੱਖ ਲੱਖ ਦਾ ਬੀਮਾ ਮਿਲਣਾ ਸੀ, ਉਹ ਵੀ ਅਜੇ ਤੱਕ ਕਿਸੇ ਕਿਸਮ 'ਚ ਸਾਡੇ ਮੁਲਾਜ਼ਮ ਨੂੰ ਕੁਝ ਨਹੀਂ ਮਿਲਿਆ।
ਪਰ ਸਰਕਾਰ ਜਦੋਂ ਹੋਂਦ ਵਿੱਚ ਆਈ ਸੀ ਜੀ, ਇਹਨਾਂ ਨੇ ਚੁਣਾਵ ਪ੍ਰਚਾਰ ਵੇਲੇ ਬੋਲਿਆ ਸੀਗਾ ਜਿਸ ਸਰਕਾਰ ਬਣਦੀ ਹੈ, ਹਰੇ ਪੈਨ ਨਾਲ ਪਹਿਲੇ ਕੱਚੇ ਕੰਮ ਪੱਕੇ ਕੀਤੇ ਜਾਣਗੇ।
ਬਿਲਕੁਲ ਜੀ, ਜਦੋਂ ਮਾਨ ਸਰਕਾਰ ਸੱਤਾ ਦੇ ਵਿੱਚ ਆਉਣਾ ਸੀ, ਮਾਨ ਸਰਕਾਰ ਨੇ ਗੱਲ ਕਹੀ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ, ਸਾਡਾ ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਉੱਪਰ ਚੱਲੇਗਾ। ਅੱਜ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਸਾਡਾ ਜਿਹੜਾ ਪੰਜਾਬ ਰੋਡਵੇ ਪਨਬਸ ਦਾ ਅਦਾਰਾ ਉੱਥੇ ਦਾ ਉੱਥੇ ਖੜਾ, ਮੁਲਾਜ਼ਮਾਂ ਵਾਂਗ ਕੁਝ ਨਹੀਂ ਦਿੱਤਾ ਗਿਆ। ਸਰਕਾਰ ਬਿਲਕੁਲ ਝੂਠ ਤੇ ਝੂਠ ਮਾਰਦੀ ਆ ਰਹੀ ਹੈ ਜੀ।
ਦੇਖੋ ਜੀ, ਸਾਡੇ ਜਿਹੜੇ ਪਨਬੱਸ ਔਰ ਪੀਆਰਟੀਸੀ ਦੇ ਸਮੁੱਚੇ ਮੁਲਾਜ਼ਮ ਅੱਜ ਸਤਾਈ ਡਿਪੂ ਆ ਆਪਣੇ ਪੂਰੇ ਪੰਜਾਬ 'ਚ, ਪੀਆਰਟੀਸੀ ਦੇ ਪਨਬੱਸ ਦੇ ਸਤਾਈ ਦੇ ਸਤਾਈ ਡਿਪੂ ਅੱਜ ਜਿਹੜੇ ਆ ਮੁਕੰਮਲ ਤੌਰ ਤੇ ਚੱਕਾ ਜਾਮ ਲਾਣਾ ਦਾ ਸਿਰਫ ਇਹ ਸਰਕਾਰਾਂ ਦੀਆਂ ਨਲਾਇਕੀਆਂ ਕਰਕੇ ਹੈ ਜੀ। ਸ- ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਨਹੀਂ ਸਾਡੀਆਂ ਪੂਰੀਆਂ ਕਰਦੇ ਡਾਇਰੈਕਟਰ ਤੇ ਟਰਾਂਸਪੋਰਟ ਆਪਣੇ ਟਰਾਂਸਪੋਰਟ ਮੰਤਰੀ ਸਾਹਿਬ, ਇਹਨਾਂ ਨੇ ਇਹਨਾਂ ਨੇ ਸਾਡੀਆਂ ਮ- ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਕਰਦੇ ਪਏ, ਜਿਸ ਦੀ ਵਜ੍ਹਾ ਕਰਕੇ ਅਸੀਂ ਅੱਜ ਸਾਨੂੰ ਮਜਬੂਰਨ ਬਹਿਣਾ ਪਿਆ। ਸਰ, ਕੋਈ ਵੀ ਸਾਡੇ ਜਿਹੜੇ ਪੀਆਰਟੀਸੀ ਔਰ ਪਨਬੱਸ 'ਚ ਕੋਈ ਵੀ ਇਹੋ ਜਿਹਾ ਮੁਲਾਜ਼ਮ ਨਹੀਂ ਜਿਹੜਾ ਇਹਨਾਂ ਨੇ ਪੱਕਾ ਕੀਤਾ। ਸਾਢੇ ਤਿੰਨ ਸਾਲ ਬੀਤ ਗਏ ਇਹਨਾਂ ਦੇ, ਹਜੇ ਤੱਕ ਵੀ ਉਹੀ ਆ, ਮੀਟਿੰਗ ਕਰਦੇ ਆ, ਵਿਸ਼ਵਾਸ ਦਵਾਉਂਦੇ ਆ, ਫਿਰ ਦੋ ਮਹੀਨੇ ਲੰਘ ਜਾਂਦੇ ਆ, ਫਿਰ ਵਿਸ਼ਵਾਸ ਦਵਾਉਂਦੇ ਆ, ਬਸ ਇਹੀ ਕੰਮ ਚੱਲ ਰਿਹਾ ਇਹਨਾਂ ਦਾ। ਜੇ ਹੜਤਾਲ ਆਪਾਂ ਕੱਲ ਆਪਾਂ ਦਸ ਤਰੀਕ ਨੂੰ ਟਰਾਂ- ਆਪਣੇ ਮੁੱਖ ਮੰਤਰੀ ਪੰਜਾਬ ਦੇ ਘਿਰਾਓ ਕਰਨ ਜਾ ਰਹੇ ਆ। ਅਗਰ ਫਿਰ ਵੀ ਸਾਡੀ ਕੋਈ ਮੰਗ ਨਹੀਂ ਪੂਰੀ ਹੁੰਦੀ ਤਾਂ ਆਪਾਂ ਕੋਈ ਰੋਡ ਜਾਂ ਚੌਂਕ ਜਾਮ ਕਰਾਂਗੇ।